ਸੋ ਵੇਖੋ ਕਰਤਾ ਨਾਨਕ ਭਜੇ ਆਪਣਾ ਦਿੱਤਾ ਮਨ ਮੇਰਾ ਨੋਕਰੀ ਨੋਕਰੀ ਸਰਬ ਕਰੇ ਕੋ ਕੋਏ ਆਪੇ ਪੀਣਾ ਆਪੇ ਸੋ ਜਾਣਾ ਪਾਰ ਬ੍ਰਹਮ ਸਾਸ ਕੇ ਕਰਨੇ ਕੋ ਨਾਨਕ ਮਨਾ ਨਾਨਕ ਮੈ ਹਰਾਮੋ ਸੁਣਿਆ ਮਾਤਾ ਹਰਨ ਪਰਨ ਜਾਣ ਜਾਣੇ ਭਰਪੂਰ, ਤਿਸ ਕਾ ਮੰਤਰ ਨ ਜਾਣੇ ਹੋਰ। ਆਂਦਰ ਪੰਦਰ ਸਭ ਜਾਣ ਕੈ, ਸਗਲ ਸੋ ਸੁਣਿਐ ਕਰ ਤਾਨ ਕੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਾਕੈ ਸੁਤੀ ਸਰਬ ਭੇਖ ਕਰੇ ਸੁਣ ਗਿਆਨ ਧਿਆਨ। ਨਰੀਆਂ ਸਾ ਪਾਉ ਤੇ ਤਾਂਸੈ ਸੋ ਜਨ ਗਤ ਪਾਈ। ਉਹ ਪ੍ਰਦਾਤ ਸਤ ਸਤ ਜਾਤੀ ਬਾਣੀ ਸਤ ਪੁਰਖ ਸਭ।
ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜਾਇਜ਼ ਡੱਕੇ ਹੋਏ ਆ, ਸਾਡੇ ਪੈਂਤੀ ਚਾਲੀ ਇਹਨਾਂ ਨੇ ਨਜਾਇਜ਼ ਅ, ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਜੋ ਕਿ ਨਜਾਇਜ਼ ਆ। ਸਾਡੀ ਕੌਮ ਦੇ ਨਾਲ ਸ਼ੁਰੂ ਤੋਂ ਇਹ ਸਰਕਾਰਾਂ ਧੱਕਾ ਕਰਦੀਆਂ ਆਈਆਂ। ਜਿਹੜਾ ਵੀ ਕੋਈ ਮਤਲਬ ਉੱਠਦਾ ਚੰਗੇ ਕੰਮ ਵਾਸਤੇ, ਉਹਨੂੰ ਚੁੱਕ ਕੇ ਇਹ ਜੇਲ੍ਹ ਸੁੱਟ ਦਿੰਦੇ ਆ। ਪਹਿਲਾਂ ਝੋਟਾ ਜੋ ਸੀ, ਉਹ ਵੀ ਨਸ਼ਾ ਤਸਕਰਾਂ ਨੂੰ ਫੜਦਾ ਸੀ, ਉਹਨੂੰ ਵੀ ਇਹਨਾਂ ਨੇ ਜੇਲ੍ਹਾਂ ਵਿੱਚ ਧੱਕਿਆ। ਫਿਰ ਭਾਨਾ ਸਿੱਧੂ ਜੋ ਸਾਡਾ ਵੀਰ, ਉਹ ਵੀ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਿਆ। ਅਤੇ ਉਸ ਤੋਂ ਬਾਅਦ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵਧੀਆ ਕੰਮ ਕਰ ਰਹੇ ਸੀ, ਨਸ਼ਾ ਛਡਾ ਰਹੇ ਸੀਗੇ ਅਤੇ ਆਪਣੇ ਗੁਰੂ ਘਰ ਦੇ ਨਾਲ ਜੋੜ ਰਹੇ ਸੀਗੇ। ਅਤੇ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਅਤੇ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਜੀ ਉਹਨਾਂ ਦੀ ਚੜ੍ਹਦੀ ਕਲਾ ਵ- ਚੜ੍ਹਦੀ ਕਲਾ ਰੱਖੇ ਅਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਵੱਧ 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 ਤੋਂ ਵੱਧ ਚੜ੍ਹ ਕੇ ਅਤੇ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਅਤੇ ਆਪਾਂ ਜਿਤਾ ਸਕੀਏ। ਆਪਣੀ ਇੱਕ ਇੱਕ ਵੋਟ ਦੇ ਨਾਲ ਭਾਈ ਅੰਮ੍ਰਿਤਪਾਲ ਅਤੇ ਸਾਡੇ ਸਾਰੇ ਸਾਥੀ ਬਾਹਰ ਆ ਸਕਦੇ ਆ। ਅਸੀਂ ਅੱਜ ਅੰਮ੍ਰਿਤਪਾਲ ਦੀ ਚੜ੍ਹਦੀ ਕਲਾ ਵਾਸਤੇ ਅੱਜ ਅਖੰਡ ਪਾਠ ਆਰੰਭ ਕੀਤੇ ਆ। ਸੋ ਚੌਦਾਂ ਤਰੀਕ ਨੂੰ ਗਿਆਰਾਂ ਵਜੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਵਿੱਚ ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਗੁਰਦੁਆਰਾ ਨਾਨਕਸਰ ਸਾਹਿਬ, ਨਾਨਕਸਰ ਨਗਰ ਵਿਖੇ ਜੋ ਖਾਲਸਾ ਵਹੀਰ ਭਾਈ ਸਾਹਿਬ ਜੀ ਨੇ ਪਹਿਲੀ ਵਾਰ ਦਰਬਾਰ ਸਾਹਿਬ ਤੋਂ ਕੱਢ ਕੇ ਇਸ ਸਥਾਨ ਤੇ ਰਾ- ਪਹਿਲਾ ਪੜਾਅ ਜੋ ਸੀ ਰਾਤ ਦਾ, ਇੱਥੇ ਇਸ ਸਥਾਨ ਤੇ ਹੀ ਕੀਤਾ ਸੀ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਆ ਕਿ ਭਾਈ ਸਾਹਿਬ ਇਲੈਕਸ਼ਨ ਦੇ ਵਿੱਚ ਖਲੋਤੇ ਆ। ਇਸੇ ਉਤਸ਼ਾਹ ਉਤਸ਼ਾਹ ਨੂੰ ਦੇਖਦੇ ਹੋਏ ਅੱਜ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਸਮੂਹ ਸੰਗਤਾਂ, ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਵੱਲੋਂ, ਸਾਰੇ ਦੇ ਸਹਿਯੋਗ ਵੱਲੋਂ ਤੇ ਅੱਜ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕੀਤਾ ਗਿਆ ਹੈ, ਜਿਨ੍ਹਾਂ ਦੇ ਭੋਗ ਚੌਦਾਂ ਤਰੀਕ ਨੂੰ ਪੈਣਾ ਹੈ ਸਵੇਰੇ ਗਿਆਰਾਂ ਵਜੇ।
ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ ਵਾਰਸ ਪੰਜਾਬ ਦੇ ਜਥੇਬੰਦੀ ਦੇ ਦੂਸਰੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਤੇ ਜਵਾਨੀ ਨੂੰ ਬਚਾਉਣ ਲਈ ਅੰਮ੍ਰਿਤ ਸੰਚਾਰ ਲਹਿਰ ਸਟਾਰਟ ਕੀਤੀ ਸੀ, ਉਹਨਾਂ ਤੋਂ ਚਿੜ ਕੇ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ 'ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ, ਜੋ ਕਿ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਹੈ, ਉੱਥੇ ਬੰਦ ਕੀਤਾ ਹੋਇਆ। ਉਹਨਾਂ ਦੇ ਨਾਲ ਉਹਨਾਂ ਦੇ ਹੋਰ ਤੀਹ ਚਾਲੀ ਸਾਥੀ ਜਿਹੜੇ ਉਹਨਾਂ ਨੂੰ ਸਹਿਯੋਗ ਕਰਦੇ ਸੀ, ਉਹ ਵੀ ਨਜਾਇਜ਼ ਤੌਰ 'ਤੇ ਜੇਲ੍ਹਾਂ ਦੇ ਵਿੱਚ ਬੰਦ ਨੇ। ਨਾ ਤਾਂ ਉਹਨਾਂ ਨੂੰ ਜ਼ਮਾਨਤਾਂ ਮਿਲ ਰਹੀਆਂ ਅਤੇ ਨਾ ਹੀ ਉਹਨਾਂ ਨੂੰ ਬਰੀ ਕੀਤਾ ਜਾ ਰਿਹਾ। ਜਿਹੜੀ ਐਨ ਐਸ ਏ ਆ, ਉਹ ਇੱਕ ਸਾਲ ਲਈ ਹੁੰਦੀ ਆ, ਦੁਬਾਰਾ ਫਿਰ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ। ਸੋ ਸਰਕਾਰਾਂ ਤੇ ਇੱਦਾਂ ਹੀ ਧੱਕਾ ਕਰਦੀਆਂ ਆ ਅਤੇ ਸਰਕਾਰਾਂ ਦੇ ਧੱਕੇ ਦੇ ਖਿਲਾਫ ਸੰਗਤਾਂ ਨੇ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਉਣ ਵਾਲੀ ਐਮ ਪੀ ਇਲੈਕਸ਼ਨ ਦੇ ਵਿੱਚ ਜਿਹੜਾ ਆ ਉਹ ਨਾਮਜ਼ਦਗੀ ਭਰੋ ਅਤੇ ਆਪਾਂ ਇਲੈਕਸ਼ਨ ਲੜ ਕੇ ਜੇਲ੍ਹਾਂ 'ਚੋਂ ਬਾਹਰ ਆਈਏ। ਸੋ ਭਾਈ ਸਾਹਿਬ ਹੁਣਾਂ ਸੰਗਤਾਂ ਦੀ ਬੇਨਤੀ ਮੰਨ ਕੇ ਆਜ਼ਾਦ ਉਮੀਦਵਾਰ ਵਜੋਂ ਖਡੂਰ ਸਾਹਿਬ ਤੋਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਸੋ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਵਾਈ ਆ, ਜੋ ਕਿ ਚੌਦਾਂ ਤਰੀਕ ਨੂੰ ਜੰਡਿਆਲਾ ਗੁਰੂ ਵਿਖੇ ਗੁਰਦੁਆਰਾ ਨਾਨਕਸਰ ਵਿਖੇ ਭੋਗ ਪੈਣਗੇ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਇੱਥੇ ਸ਼ਾਮਲ ਹੋ ਕੇ ਜਿੱਥੇ ਭਾਈ ਸਾਹਿਬ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ, ਉੱਥੇ ਨਾਲ ਹੀ ਅਸੀਂ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਵੰਤ ਸਿੰਘ ਹੁੰਦਲ ਡੇਅਰੀ ਸਰਾਂ ਗੁਰੂ, ਇਹ ਜੋ ਕਾਰਜ ਆਰੰਭਿਆ ਮਹਾਂਪੁਰਸ਼ਾਂ ਨੇ, ਇਹ ਕੌਮ ਦਾ, ਪੰਥ ਦਾ, ਧਰਮ ਦਾ ਹੀਰਾ ਅੰਦਰ ਆ। ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਆ ਕਿ ਪੰਥ ਚੜ੍ਹਦੀ ਕਲਾ 'ਚ ਜਾਵੇ, ਕੌਮ ਚੜ੍ਹਦੀ ਕਲਾ 'ਚ ਜਾਵੇ, ਬਾਣਾ ਤੇ ਬਾਣੀ ਚੜ੍ਹਦੀ ਕਲਾ 'ਚ ਜਾਵੇ। ਇਹੋ ਹੀ ਸਾਡੀ ਅਰਦਾਸ ਆ ਗੁਰੂ ਸਾਹਿਬ ਗਾੜੀ, ਕੌਮ ਗਾੜੀ, ਵੀ ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਅਤੇ ਕੌਮ ਨੂੰ ਸੇਧ ਦੇਵੇ ਉਹ ਜਿਸ ਤਰ੍ਹਾਂ ਅੱਗੇ ਦਿੱਤੀ ਸੀ। ਇੱਥੋਂ ਉਹ ਬਾਬਾ ਬਗੇਗ ਸਿੰਘ ਨੇ ਵੀਰ ਦਾ ਰਾਤ ਨਿਰਮਾਣ ਵੀ ਕੀਤਾ ਸੀ, ਸੇਵਾ ਵੀ ਕੀਤੀ ਸੀ ਬਹੁਤ ਵੱਡੀ ਸੰਗਤ ਦੀ, ਅਤੇ ਇਸ ਕਰਕੇ ਹੁਣ ਵੀ ਇਹੋ ਅਰਦਾਸ ਕੀਤੀ ਆ ਵੀ ਉਹ ਜਿੱਦਣ ਆਵੇ ਉਹ ਚੜ੍ਹਦੀ ਕਲਾ 'ਚ ਆਵੇ। ਇੱਥੇ ਅਰਦਾਸ ਚੌਦਾਂ ਤਰੀਕ ਨੂੰ ਕੀਤੀ ਜਾਣੀ ਆ। ਇਸ ਕਰਕੇ ਇਹ ਮਹਾਰਾਜ ਸੰਗਤ ਨੇ ਅਰਦਾਸ ਕੀਤੀ ਆ ਵੀ ਅਖੰਡ ਪਾਠ ਰੱਖਿਆ ਜਾਵੇ, ਉਹ ਰੱਖ ਦਿੱਤਾ, ਉਹ ਚੌਦਾਂ ਨੂੰ ਭੋਗ ਪਏਗਾ। ਇਸ ਕਰਕੇ ਸਾਰਿਆਂ ਦੀ ਅਰਦਾਸ ਆ, ਸੰਗਤ ਦੀ ਅਰਦਾਸ ਆ, ਬਾਬਾ ਜੀ ਮੋਹਰੀ ਆ ਇਸ ਕੰਮ ਦੇ, ਸੇਵਾ ਸਿਮਰਨ ਕਰਨ ਦੇ ਧਨੀ ਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਉਸ ਦਿਨ ਇੱਥੇ ਆਣ ਕੇ ਦਰਸ਼ਨ ਕਰੋ, ਨਾਲੇ ਅਰਦਾਸ ਦੇ ਵਿੱਚ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਜ਼ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਨੂੰ ਡਿਬਰੂਗੜ੍ਹ ਜਾ ਕੇ ਇਹਨਾਂ ਸਾਡੀਆਂ ਸਰਕਾਰਾਂ ਨੇ ਬੁੱਕ ਕਰ ਛੱਡਿਆ। ਉਹ ਬੰਦਾ ਜਾਇਜ਼ ਹੈ, ਨਜਾਇਜ਼ ਨਹੀਂ ਗਾ। ਉਹ ਬੰਦਾ ਗਲਤ ਨਹੀਂ ਗਾ, ਸਹੀ ਹੈ ਬੰਦਾ ਉਹ। ਇਹ ਉਹਨੂੰ ਸਾਡੀਆਂ ਸਰਕਾਰਾਂ ਹਰ ਪਾਸਿਓਂ ਦੱਬੀ ਜਾਉਂਦੀਆਂ ਸੀ ਅਤੇ ਉਹ ਅੱਜ ਵੀ ਉੱਤੇ ਕੋਈ ਕੇਸ ਨਹੀਂ ਗਾ। ਦੁਬਾਰਾ ਐਨ ਐਸ ਏ ਲਾ ਕੇ ਉਹਨੂੰ ਫਿਰ ਇੱਕ ਸਾਲ ਦੀ ਵਧਾ ਦਿੱਤੀ ਗਈ ਆ। ਅੱਜ ਉਹਨੂੰ ਅਸੀਂ ਮਜਬੂਰ ਹੋ ਕੇ ਉਹਨੂੰ ਆਪਣਾ ਇਲੈਕਸ਼ਨ ਵਿੱਚ ਖੜ੍ਹਾ ਕਰਕੇ ਆ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਔਰ ਉਹਨੂੰ ਅਸੀਂ ਜੇਲ੍ਹ ਚੋਂ ਬਾਹਰ ਕਢਾਉਣਾ, ਜਿਸ ਤਰ੍ਹਾਂ ਵੀ ਹੋ ਸਕੇ। ਸੰਗਤਾਂ ਨੇ ਜੋ ਹੁੰਗਾਰਾ ਦਿੱਤਾ, ਅਸੀਂ ਉਹਨਾਂ ਦੇ ਨਾਲ ਆ ਔਰ ਉਹਨਾਂ ਦੇ ਮਗਰ ਮਗਰ ਚੱਲਾਂਗੇ। ਜਿਸ ਤਰ੍ਹਾਂ ਵੀ ਉਹ ਆਖਣਗੇ, ਉਹਨਾਂ ਨੂੰ ਬਾਹਰ ਕਢਾ ਕੇ ਔਰ ਸੰਗਤਾਂ ਨੂੰ ਉਤਸ਼ਾਹ ਪੈਦਾ ਕਰਕੇ ਚੜ੍ਹਦੀ ਕਲਾ ਵਿੱਚ ਖਾਲਸਾ ਪੰਥ ਨੂੰ ਲਿਆਵਾਂਗੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।